ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਪਹਿਲੀ ਬੇਨਤੀ ਇਹ ਹੈ ਵੀ ਤੁਸੀਂ ਇਹ ਵੀਡੀਓ ਸ਼ੇਅਰ ਜ਼ਰੂਰ ਕਰਨੀ ਹੈ। ਅੱਜ ਤੁਹਾਨੂੰ ਪੱਥਰ ਸਾਹਿਬ ਦਾ ਉਹ ਇਤਿਹਾਸ ਸੁਣਾਉਣ ਲੱਗੇ ਆ ਜੋ ਤੁਸੀਂ ਕਦੀ ਸੁਣਿਆ ਨਹੀਂ ਹੋਣਾ ਪਹਿਲਾਂ। ਇਤਿਹਾਸ ਤਾਂ ਜ਼ਰੂਰ ਸੁਣਿਆ ਹੋਣਾ, ਪਰ ਇਹ ਵਾਲੀਆਂ ਗੱਲਾਂ ਤੁਸੀਂ ਕਦੀ ਨਹੀਂ ਸੁਣੀਆਂ ਹੋਣੀਆਂ, ਤੁਹਾਨੂੰ ਅੱਜ ਸੁਣਾਵਾਂਗੇ। ਤੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਹੋਰੀ ਆਪ ਜੀ ਨਾਲ ਮੁਖਾਤਬ ਹੋਣਗੇ। ਤੁਸੀਂ ਇਹ ਇਤਿਹਾਸ ਕਦੀ ਪਹਿਲਾਂ ਸੁਣਿਆ ਹੀ ਨਹੀਂ ਹੋਣਾ, ਨਵੀਂ ਬਿਲਕੁਲ ਤੁਹਾਨੂੰ ਸੁਣਾਉਣ ਲੱਗੇ ਆ। ਸ਼ੇਅਰ ਜ਼ਰੂਰ ਕਰਿਓ, ਇਹ ਬੇਨਤੀ ਪ੍ਰਵਾਨ ਕਰਿਓ ਤਾਂ ਜੋ ਹੋਰ ਸਿੰਘ ਵੀ ਸੁਣ ਲੈਣ। ਕੁਝ ਹੋਰ ਗੱਲਾਂ ਨੇ ਕੰਮ ਦੀਆਂ ਜਿਹੜੀਆਂ ਤੁਸੀਂ ਪਹਿਲੀ ਵਾਰੀ ਸੁਣੋਗੇ, ਤੇ ਇਸ ਕਰਕੇ ਆਓ ਆਪਾਂ ਇਹ ਇਤਿਹਾਸ ਭਾਈ ਸਾਹਿਬ ਹੋਰਾਂ ਤੋਂ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪਾਵਨ ਪਵਿੱਤਰ ਸਥਾਨ 1517 ਈਸਵੀ ਤੋਂ ਇਸ ਜਗ੍ਹਾ ਤੇ ਸੁਸ਼ੋਭਿਤ ਹੈ। ਦੇਸਾਂ ਵਿਦੇਸਾਂ ਦੇ ਵਿੱਚੋਂ ਸੰਗਤਾਂ ਆ ਕੇ ਇਸ ਸਥਾਨ ਦੇ ਦਰਸ਼ਨ ਕਰਦੀਆਂ ਨੇ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਇੱਥੇ ਅੱਜ ਸਾਡਾ ਆਣਾ ਹੋਇਆ ਸੀ ਤੇ ਸਾਡੇ ਮਨ ਦੇ ਵਿੱਚ ਵਿਚਾਰ ਬਣਿਆ ਕਿ ਗੁਰੂ ਸਾਹਿਬ ਦੀ ਇਹ ਪਾਵਨ ਸਥਾਨ ਦੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੇ ਗੁਰਸਿੱਖ ਪਿਆਰਿਆਂ ਨੂੰ ਦਰਸ਼ਨ ਕਰਵਾਏ ਜਾਣ। ਇਹ ਉਹ ਪੱਥਰ ਹੈ, ਇਹਦੇ ਬਾਰੇ ਆਪ ਜੀ ਦੇ ਨਾਲ ਛੋਟੀ ਛੋਟੀਆਂ ਵਿਚਾਰਾਂ ਕਰਾਂਗੇ। ਇਹ ਪਾਵਨ ਪਵਿੱਤਰ ਸਥਾਨ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆ ਕੇ ਇੱਥੋਂ ਗਏ ਨੇ ਇਸ ਸਥਾਨ ਤੋਂ। ਥੋੜੀ ਡੂੰਘੀ ਵਿਚਾਰ ਕਰੀਏ, ਇਹ ਗੁਰੂ ਸਾਹਿਬ ਜੀ ਦਾ ਉਹ ਮੈਪ ਹੈ ਜਿਹਦੇ ਵਿੱਚ ਚਾਰੋਂ ਗੁਰੂ ਸਾਹਿਬ ਦੀਆਂ ਉਦਾਸੀਆਂ ਦਰਸਾਈਆਂ ਗਈਆਂ ਨੇ। ਗੁਰੂ ਸਾਹਿਬ ਕਿਸ ਸਥਾਨ ਤੋਂ ਕਿਸ ਕਿਸ ਸਥਾਨ ਦੇ ਉੱਤੇ ਗਏ, ਸਾਰੀਆਂ ਉਦਾਸੀਆਂ, ਚਾਰੋਂ ਦੀ ਚਾਰੋਂ ਉਦਾਸੀਆਂ ਇਸ ਮੈਪ ਦੇ ਵਿੱਚ ਦਰਸਾਈਆਂ ਗਈਆਂ ਨੇ। ਆਪ ਸਮੂਹ ਸਾਰੇ ਸੰਗਤ ਇਹਦੇ ਦਰਸ਼ਨ ਕਰ ਸਕਦੇ ਹੋ। ਗੁਰੂ ਸਾਹਿਬ ਇਸ ਪਾਵਨ ਸਥਾਨ ਦੇ ਉੱਤੇ 1517 ਈਸਵੀ ਦੇ ਵਿੱਚ ਆਏ ਨੇ। ਇਹ ਤੀਜੀ ਉਦਾਸੀ ਦੇ ਵਿੱਚ ਗੁਰੂ ਸਾਹਿਬ ਇਸ ਜਗ੍ਹਾ ਦੇ ਉੱਤੇ ਆਏ ਨੇ ਔਰ ਇਹ ਉਦਾਸੀ 1514 ਤੋਂ 1518 ਤੱਕ ਗੁਰੂ ਸਾਹਿਬ ਨੇ ਕੀਤੀ ਹੈ। ਉਦਾਸੀ ਗੁਰੂ ਸਾਹਿਬ ਸ਼ੁਰੂ ਕਰਦੇ ਨੇ ਕਰਤਾਰਪੁਰ ਸਾਹਿਬ ਤੋਂ। ਕਰਤਾਰਪੁਰ ਸਾਹਿਬ ਤੋਂ ਗੁਰੂ ਸਾਹਿਬ ਮਨੀਕਰਨ ਸਾਹਿਬ, ਮਨੀਕਰਨ ਸਾਹਿਬ ਤੋਂ ਗੁਰੂ ਸਾਹਿਬ ਕਾਠਮਾਂਡੂ, ਕਾਠਮਾਂਡੂ ਤੋਂ ਸਿੱਕਮ, ਸਿੱਕਮ ਤੇ ਥਿੰਪੂ, ਥਿੰਪੂ ਤੇ ਗੁਰੂ ਸਾਹਿਬ ਲਾਸਾ, ਤੇ ਲਾਸਾ ਤੇ ਆ ਪੂਰੀ ਪਰਬਤ ਸ਼੍ਰੰਖਲਾ ਜਿਹੜੀ ਬਰਫ਼ ਦੀਆਂ ਪਹਾੜੀਆਂ ਤੋਂ ਆਉਂਦੇ ਹੋਏ ਗੁਰੂ ਸਾਹਿਬ 1517 ਈਸਵੀ ਦੇ ਵਿੱਚ ਲੇਹ ਪਹੁੰਚਦੇ ਨੇ। ਤੇ ਜਦੋਂ ਗੁਰੂ ਸਾਹਿਬ ਇਸ ਜਗ੍ਹਾ ਤੇ ਪਹੁੰਚਦੇ ਨੇ ਤੇ ਇਸ ਸਥਾਨ ਦੇ ਜਿਹੜੇ ਲੋਕ ਨੇ, ਲੇਹ ਦੇ ਜਿਹੜੇ ਲੋਕ ਨੇ, ਉਹ ਗੁਰੂ ਸਾਹਿਬ ਤੋਂ ਬੜਾ ਪ੍ਰਭਾਵਿਤ ਹੁੰਦੇ ਨੇ, ਬੜੇ ਖੁਸ਼ ਹੁੰਦੇ ਨੇ। ਤੇ ਗੁਰੂ ਸਾਹਿਬ ਦਾ ਜਿਹੜਾ ਨਾਮ ਇਸ ਸਥਾਨ ਦੇ ਲੋਕ ਲੈਂਦੇ ਨੇ, ਇਸ ਜਗ੍ਹਾ ਦੇ ਲੋਕ ਗੁਰੂ ਸਾਹਿਬ ਨੂੰ ਰਿੰਪੋਚੇ ਲਾਮਾ ਕਹਿ ਕੇ ਬੁਲਾਉਂਦੇ ਨੇ।
ਤੇ ਗੁਰੂ ਸਾਹਿਬ ਆਂਦੇ ਨੇ ਇਸ ਜਗ੍ਹਾ ਦੇ ਉੱਤੇ, ਜਿਹੜਾ ਆਪ ਜੀ ਫੋਟੋ ਦੇ ਦਰਸ਼ਨ ਕਰ ਰਹੇ ਹੋ ਨਾ, ਇਹ ਇੱਥੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਦਾਤੁਨ ਸਾਹਿਬ। ਤੇ ਗੁਰੂ ਸਾਹਿਬ ਜਦੋਂ ਇਸ ਜਗ੍ਹਾ ਦੇ ਉੱਤੇ ਆਂਦੇ ਨੇ ਤੇ ਇੱਥੇ ਗੁਰੂ ਸਾਹਿਬ ਇੱਕ ਅਲੌਕਿਕ ਖੇਲ ਜਿਹੜਾ ਵਰਤਦੇ ਨੇ। ਇੱਥੇ ਦੀ ਸੰਗਤ ਗੁਰੂ ਸਾਹਿਬ ਨੂੰ ਇੱਕ ਬੇਨਤੀ ਕਰਦੀ ਹੈ ਕਿ ਸਾਡੇ ਇਸ ਪੂਰੇ ਇਲਾਕੇ ਦੇ ਵਿੱਚ ਕੋਈ ਪੇੜ ਨਹੀਂ ਹੈ, ਕੋਈ ਬ੍ਰਿਕਸ਼ ਨਹੀਂ ਹੈ। ਤੇ ਗੁਰੂ ਸਾਹਿਬ ਦਾਤਨ ਜਿਹੜੀ ਅਸੀਂ ਦੰਦਾਂ ਨੂੰ ਕਰਦੇ ਹਾਂ, ਪੰਜਾਬੀ ਦਾ ਵਰਡ ਹੈ ਦਾਤਨ, ਤੇ ਗੁਰੂ ਸਾਹਿਬ ਉਸ ਦਾਤਨ ਨੂੰ ਜ਼ਮੀਨ ਦੇ ਵਿੱਚ ਗੱਡ ਦਿੰਦੇ ਨੇ। ਤੇ ਉਹ ਜਿਹੜਾ ਗੁਰਦੁਆਰਾ ਸਾਹਿਬ ਹੈ ਦਾਤਨ ਸਾਹਿਬ, 1517 ਈਸਵੀ ਤੋਂ ਅੱਜ ਵੀ, ਅੱਜ ਤੱਕ ਲੇਹ ਸਿਟੀ ਦੇ ਵਿੱਚ ਬਿਰਾਜਮਾਨ ਹੈ। ਸੋ ਸਾਧ ਸੰਗਤ, ਇਸ ਜਗ੍ਹਾ ਦੀ ਜਿਹੜੀ ਹਿਸਟਰੀ ਹੈ ਉਹ ਇਹ ਕਹਿੰਦੀ ਹੈ ਕਿ ਇਸ ਪੱਥਰ ਦੇ ਬਿਲਕੁਲ ਪਿੱਛੇ ਹੀ ਜੋ ਆਪ ਜੀ ਖਿੜਕੀਆਂ ਦੇ ਪਿੱਛੇ ਪਹਾੜ ਦੇਖ ਰਹੇ ਹੋ, ਇਸ ਪਹਾੜ ਦੇ ਉੱਤੇ ਇੱਕ ਰਾਖਸ਼ ਰਹਿੰਦਾ ਸੀ। ਤੇ ਜਿਸ ਜਗ੍ਹਾ ਇਹ ਪੱਥਰ ਸਾਹਿਬ ਹੈ, ਇੱਥੇ ਇੱਕ ਛੋਟੀ ਜਿਹੀ ਨਦੀ ਸੀ। ਇਹ ਨਦੀ ਟੁਕੜਿਆਂ ਦੇ ਵਿੱਚ ਹੁੰਦੀ ਹੁੰਦੀ ਕਸ਼ਮੀਰ ਤੱਕ ਜਾਂਦੀ ਸੀ। ਤੇ ਇੱਥੇ ਦੇ ਜਿਹੜੇ ਲੋਕਲ ਲੋਕ ਨੇ, ਉਹ ਕਸ਼ਮੀਰ ਤੱਕ ਜਾ ਕੇ ਆਪਣੇ ਜਿਹੜਾ ਜੀਵਨ ਨਿਰਵਾਹ ਕਰਨ ਦਾ ਸਮਾਨ, ਖਾਣ ਦਾ ਅਨਾਜ, ਰਾਸ਼ਨ ਸਾਰਾ ਕਸ਼ਮੀਰ ਤੋਂ ਲੈ ਕੇ ਆਉਂਦੇ ਸੀ। ਸੋ ਜਦੋਂ ਉਹ ਇਸ ਜਗ੍ਹਾ ਤੋਂ ਨਿਕਲਦੇ ਸੀ ਤੇ ਜਿਹੜਾ ਇਸ ਪਹਾੜੀ ਦੇ ਉੱਪਰ ਜਿਹੜਾ ਜੋ ਰਾਖਸ਼ ਰਹਿੰਦਾ ਸੀ, ਉਹ ਲੋਕਾਂ ਨੂੰ ਫੜ ਕੇ ਉਹਨਾਂ ਨੂੰ ਮਾਰ ਕੇ ਖਾ ਜਾਂਦਾ ਸੀ, ਭਾਵ ਕਿ ਆਦਮਖੋਰ ਰਾਖਸ਼ ਸੀ। ਸੋ ਗੁਰੂ ਸਾਹਿਬ ਜਦੋਂ ਇਸ ਜਗ੍ਹਾ ਦੇ ਉੱਤੇ ਆਏ ਨੇ ਲੇਹ ਦੇ ਵਿੱਚ, ਤੇ ਇੱਥੇ ਦੀਆਂ ਸੰਗਤਾਂ ਗੁਰੂ ਸਾਹਿਬ ਨੂੰ ਬੇਨਤੀ ਕਰਦੀਆਂ ਨੇ ਕਿ ਇਸ ਰਾਖਸ਼ ਤੋਂ ਸਾਨੂੰ ਬਚਾਇਆ ਜਾਏ। ਗੁਰੂ ਸਾਹਿਬ ਇਸ ਪਾਵਨ ਜਗ੍ਹਾ ਤੇ, ਜਿੱਥੇ ਆਹ ਫੋਟੋ ਪਈ ਹੈ ਨਾ, ਇਸ ਜਗ੍ਹਾ ਦੇ ਉੱਤੇ ਆ ਕੇ ਬੈਠੇ ਨੇ। ਇਹ ਪੱਥਰ ਉਸ ਸਮੇਂ ਉਸ ਪਹਾੜੀ ਦੇ ਉੱਪਰ ਸੀ। ਗੁਰੂ ਸਾਹਿਬ ਇੱਥੇ ਬੈਠ ਕੇ ਪਰਮਾਤਮਾ ਦੇ ਬਾਣੀ ਇੱਥੇ ਉਚਾਰਦੇ ਨੇ, ਪਰਮਾਤਮਾ ਦੇ ਗੁਣ ਗਾਉਂਦੇ ਨੇ, ਪਰਮਾਤਮਾ ਦੇ ਵਿੱਚ ਧਿਆਨ ਲੈ ਜਾਂਦੇ ਨੇ। ਤੇ ਰਾਖਸ਼ ਉੱਪਰ ਗੁੱਸਾ ਹੁੰਦਾ ਜਾਂਦਾ ਹੈ ਤੇ ਗੁਰੂ ਸਾਹਿਬ ਨੂੰ ਮਾਰਨ ਲਈ ਉੱਪਰੋਂ ਇਹ ਪੱਥਰ ਥੱਲੇ ਸੁੱਟਦਾ ਹੈ। ਇਹ ਜੋ ਪੱਥਰ ਆਪ ਜੀ ਦੇਖ ਰਹੇ ਹੋ, ਇਹ ਪੱਥਰ ਗੁਰੂ ਸਾਹਿਬ ਨੂੰ ਮਾਰਨ ਲਈ ਉੱਪਰੋਂ ਸੁੱਟਿਆ ਗਿਆ। ਤੇ ਜੈਸੇ ਹੀ ਇਹ ਪੱਥਰ ਗੁਰੂ ਸਾਹਿਬ ਦੇ ਨਾਲ ਟੱਚ ਹੋਇਆ, ਇਹ ਇਤਿਹਾਸ ਦੇ ਮੁਤਾਬਕ ਇਹ ਪੱਥਰ ਜਿਹੜਾ ਇਹ ਵੈਕਸ ਦੇ ਵਿੱਚ, ਭਾਵ ਮੋਮ ਦੇ ਵਿੱਚ ਤਬਦੀਲ ਹੋ ਗਿਆ। ਮੋਮ ਦੇ ਵਿੱਚ ਤਬਦੀਲ ਹੋਣ ਕਾਰਨ ਇਹ ਜੋ ਆਪ ਜੀ ਇੱਥੇ ਅੱਗੇ ਗੁਰੂ ਸਾਹਿਬ ਦੀ ਜਿਹੜੀ ਪਿੱਠ ਦੇਖ ਰਹੇ ਹੋ, ਇਹ ਜੋ ਜਗ੍ਹਾ ਦੇਖ ਰਹੇ ਹੋ, ਇਹ ਵਾਲਾ ਇਹ ਸਥਾਨ, ਇਹ ਗੁਰੂ ਸਾਹਿਬ ਦੀ ਪਿੱਠ ਹੈ ਜੀ, ਗੁਰੂ ਨਾਨਕ ਦੇਵ ਜੀ ਦੀ। ਇਹ ਮੋਮ ਦਾ ਪੱਥਰ ਪੂਰਾ ਹੀ ਜਿਹੜਾ ਗੁਰੂ ਸਾਹਿਬ ਦੀ ਜਿਹੜੀ ਪਿੱਠ ਸੀ, ਉਹਦਾ ਪੂਰਾ ਦਾ ਪੂਰਾ ਆਕਾਰ ਜਿਹੜਾ ਗੁਰੂ ਸਾਹਿਬ ਦੀ ਪਿੱਠ ਦਾ ਲੈ ਲਿਆ। ਗੁਰੂ ਸਾਹਿਬ ਇਸ ਜਗ੍ਹਾ ਦੇ ਉੱਤੇ ਚੁੱਪ ਨਹੀਂ ਕੀਤੇ। ਗੁਰੂ ਸਾਹਿਬ ਫਿਰ ਵੀ ਆਪਣੇ ਬਾਣੀ ਦੇ ਬੋਲਦੇ ਰਹੇ, ਗੁਰਬਾਣੀ ਦੇ ਜਾਪ ਕਰਦੇ ਰਹੇ। ਉਹ ਰਾਖਸ਼ ਵਾਪਸ ਉੱਪਰੋਂ ਥੱਲੇ ਉਤਰਿਆ। ਗੁਰੂ ਸਾਹਿਬ ਨੂੰ ਉਹਨੇ ਫਿਰ ਕਿਹਾ ਕਿ ਚੁੱਪ ਕਰ ਜਾਓ, ਲੇਕਿਨ ਗੁਰੂ ਸਾਹਿਬ ਚੁੱਪ ਨਹੀਂ ਕੀਤੇ। ਗੁਰੂ ਸਾਹਿਬ ਆਪਣੀ ਧੁਨੀ ਦੇ ਵਿੱਚ, ਪਰਮਾਤਮਾ ਦੇ ਚਰਨਾਂ ਦੇ ਵਿੱਚ ਮਗਨ ਸੀ। ਤੇ ਜਦੋਂ ਉਹ ਰਾਖਸ਼ ਥੱਲੇ ਆਇਆ ਤੇ ਰਾਖਸ਼ ਨੇ ਇਸ ਪੱਥਰ ਨੂੰ ਇੱਕ ਲੱਤ ਮਾਰੀ। ਇਹ ਉਸ ਰਾਖਸ਼ ਦਾ ਪੈਰ ਦਾ ਨਿਸ਼ਾਨ ਹੈ।
ਸੋ ਗੁਰੂ ਸਾਹਿਬ ਦੀ ਕਿਰਪਾ ਸਦਕਾ ਇੱਕ ਇਦਾਂ ਦਾ ਪੱਥਰ ਪਾਕਿਸਤਾਨ ਦੇ ਵਿੱਚ ਵੀ ਹੈ, ਨਾਮ ਗੁਰਦੁਆਰਾ ਪੰਜਾ ਸਾਹਿਬ, ਜਿੱਥੇ ਆਪ ਸਮੂਹ ਸੰਗਤਾਂ ਜਾਣਦੇ ਹੋ ਕਿ ਉਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਨੇ, ਕੋਡੇ ਰਾਖਸ਼ ਨੇ ਗੁਰੂ ਸਾਹਿਬ ਤੇ ਪੱਥਰ ਸੁੱਟਿਆ ਤੇ ਗੁਰੂ ਸਾਹਿਬ ਨੇ ਉਸ ਪੱਥਰ ਨੂੰ ਹੱਥ ਨਾਲ ਰੋਕਿਆ। ਇੱਕ ਗੁਰੂ ਸਾਹਿਬ ਦੇ ਪੈਰ ਦੇ ਨਿਸ਼ਾਨ ਸਾਨੂੰ ਕਰਨਾਟਕਾ ਬਿਦਰ ਦੇ ਅੰਦਰ ਮਿਲਦੇ ਨੇ, ਜਿਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਨਾਨਕ ਝੀਰਾ ਸਾਹਿਬ। ਸੰਗਤਾਂ ਜਦੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆ ਕੇ ਨਾਂਦੇੜ ਸਾਹਿਬ ਦਰਸ਼ਨ ਕਰਨ ਜਾਂਦੀਆਂ ਨੇ ਤੇ ਉੱਥੇ ਗੁਰੂ ਸਾਹਿਬ ਦੇ ਉਸ ਪਾਵਨ ਸਥਾਨ ਦੇ ਵਿੱਚ ਦਰਸ਼ਨ ਕਰਕੇ ਆਉਂਦੇ ਨੇ। ਸੋ ਸਾਧ ਸੰਗਤ ਜੀ, ਇਹ ਪੱਥਰ ਜੋ ਗੁਰੂ ਨਾਨਕ ਦੇਵ ਜੀ ਨਾਲ ਟੱਚ ਹੋ ਕੇ ਇਹਦੇ ਵਿੱਚ ਪੂਰੇ ਗੁਰੂ ਸਾਹਿਬ ਦੀ ਬੈਕ ਜਿਹੜੀ ਪਿੱਠ ਸੀ ਉਹ ਪਿੱਛੇ ਲੱਗ ਆ ਗਈ। ਜੋ ਰਾਖਸ਼ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਗੁਰੂ ਸਾਹਿਬ ਕੋਈ ਪਰਮਾਤਮਾ ਦੇ ਹੀ ਰੂਪ ਨੇ, ਕਿਉਂ ਗੁਰਬਾਣੀ ਵਿੱਚ ਗੁਰੂ ਸਾਹਿਬ ਦੀ ਉਸਤਤ ਦੇ ਵਿੱਚ ਭੱਟ ਸਾਹਿਬ ਲਿਖਦੇ ਨੇ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਕਿਉਂ ਨਿਰੰਕਾਰ ਆਪ ਇੱਕ ਆਕਾਰ ਲੈ ਕੇ ਸੰਸਾਰ ਦੇ ਵਿੱਚ ਸੰਸਾਰ ਦੇ ਜੀਵਾਂ ਨੂੰ ਤਾਰਨ ਵਾਸਤੇ ਆਇਆ। ਸੋ ਗੁਰੂ ਸਾਹਿਬ ਇਸ ਸਥਾਨ ਦੇ ਉੱਤੇ ਜਦੋਂ ਆ ਕੇ ਰਾਖਸ਼ ਨੇ ਇਹ ਗੁਰੂ ਸਾਹਿਬ ਦੇ ਨਾਲ ਇਹ ਗੁਸਤਾਖੀ ਕੀਤੀ, ਜਦੋਂ ਉਹਨੂੰ ਇਸ ਗੱਲ ਦਾ ਪਤਾ ਲੱਗਾ, ਉਹਨੇ ਗੁਰੂ ਸਾਹਿਬ ਤੋਂ ਮਾਫੀ ਮੰਗੀ। ਗੁਰੂ ਸਾਹਿਬ ਨੇ ਉਪਦੇਸ਼ ਦੇ ਕੇ ਉਹਨੂੰ ਇਹ ਗੱਲ ਕਹੀ ਕਿ ਵੈਸੇ ਹੀ ਇਹ ਸਾਰਾ ਬੰਜਰ ਇਲਾਕਾ ਹੈ ਤੇ ਤੇਰੇ ਜੈਸੇ ਰਾਖਸ਼ ਇੱਥੇ ਹੋਰ ਹੋ ਗਏ ਤੇ ਇੱਥੇ ਜਿਹੜੇ ਲੋਕਲ ਲੋਕ ਨੇ ਉਹ ਵੈਸੇ ਪਰੇਸ਼ਾਨ ਹੋ ਜਾਣਗੇ। ਸੋ ਸੇਵਾ ਦਾ ਭਾਵ ਉਹਦੇ ਵਿੱਚ ਪਾ ਕੇ ਗੁਰੂ ਸਾਹਿਬ ਇਸ ਸਥਾਨ ਤੋਂ ਵਾਪਸ ਕਾਰਗਲ, ਕਾਰਗਲ ਤੋਂ ਕਸ਼ਮੀਰ, ਕਸ਼ਮੀਰ ਤੋਂ ਹੁੰਦੇ ਵਾਪਸ ਕਰਤਾਰਪੁਰ ਸਾਹਿਬ ਉੱਥੇ ਚਲੇ ਗਏ। ਉਹ ਰਾਖਸ਼ ਜਦੋਂ ਤੱਕ ਰਿਹਾ, ਇੱਥੇ ਦੇ ਜਿਹੜੇ ਲੋਕਲ ਲੋਕ ਨੇ ਦੱਸਦੇ ਨੇ, ਇਸੇ ਹੀ ਪੱਥਰ ਦੇ ਕੋਲ ਰਿਹਾ। ਤੇ ਇੱਥੇ ਦੇ ਇਹ ਗੱਲ ਲੋਕਲ ਲੋਕਾਂ ਦਾ ਮੰਨਣਾ ਹੈ ਕਿ ਉਹ ਰਾਖਸ਼ ਅੱਜ ਵੀ ਇਸ ਪੱਥਰ ਦੇ ਅੰਦਰ ਹੈ, ਕਿਉਂਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਇਹ 1965 ਤੋਂ ਪਹਿਲਾਂ ਇਹ ਇੱਥੇ ਦੇ ਲੋਕਲ ਲੋਕਾਂ ਦੇ ਕੋਲ ਸੀ। ਜੇ ਆਪ ਜੀ ਨੂੰ ਬੜਾ ਧਿਆਨ ਦੇ ਨਾਲ ਦੇਖੋ ਤੇ ਆਪ ਜੀ ਨੂੰ ਦਿਖ ਰਿਹਾ ਹੋਣਾ ਹੈ ਕਿ ਇਸ ਪੱਥਰ ਦੇ ਉੱਤੇ ਇਹ ਛੋਟੇ-ਛੋਟੇ ਇੱਥੇ ਲਫ਼ਜ਼ ਲਿਖੇ ਹੋਏ ਨੇ। ਜੇ ਬੜਾ ਧਿਆਨ ਨਾਲ ਦੇਖੋ ਫਿਰ ਲੱਭਦੇ ਨੇ, ਇਸ ਤਰ੍ਹਾਂ ਨਹੀਂ ਲੱਭਦੇ। ਥੋੜੀ ਕੁਝ ਸ਼ਬਦ ਇਹਦੇ ਵਿੱਚ ਅੰਕਿਤ ਕੀਤੇ ਹੋਏ ਨੇ। ਤੇ ਥੋੜਾ ਜਿਹਾ ਇਸ ਪਾਸੇ ਆਈਏ, ਇੱਥੋਂ ਆਪ ਜੀ ਦੇਖੋ ਤੇ ਆਪ ਜੀ ਨੂੰ ਛੋਟੇ ਛੋਟੇ ਜਿਹੜੇ ਇੱਥੇ ਅਕਸ਼ਰ ਨੇ ਲਦਾਖੀ ਭਾਸ਼ਾ ਦੇ ਵਿੱਚ ਜਿਹੜੇ ਦਰਸ਼ਨ ਹੋ ਰਹੇ ਹੋਣੇ। ਇਹ 1965 ਤੋਂ ਪਹਿਲਾਂ ਇਹ ਪੱਥਰ ਜਿਹੜਾ ਇੱਥੇ ਲਦਾਖੀ ਲੋਕ ਇਹਦੀ ਪੂਜਾ ਕਰਦੇ ਸੀ, ਇੱਥੇ ਅਗਰਬੱਤੀ ਵਗੈਰਾ ਸ਼ਗੈਰਾ ਸਾਰਾ ਕੁਝ ਜਿਸ ਤਰੀਕੇ ਨਾਲ ਪੂਜਾ ਹੁੰਦੀ ਹੈ ਉਹ ਕਰਦੇ ਸੀ। ਲੇਕਿਨ 1965 ਤੋਂ ਬਾਅਦ ਇਹ ਜਿਹੜਾ ਗੁਰਦੁਆਰਾ ਸਾਹਿਬ ਦੀ ਸੇਵਾ ਜਿਹੜੀ ਹੈ ਉਹ ਗ੍ਰਿਫ ਦੇ ਅੰਡਰ ਚਲੀ ਗਈ ਤੇ ਉਹਦੇ ਵਿੱਚ ਆਸਤਾ ਆਸਤਾ ਅੱਜ ਦੇ ਟਾਈਮ ਤੇ ਇਹ ਗੁਰਦੁਆਰਾ ਸਾਹਿਬ ਦੀ ਜਿਹੜੀ SewaSambhal ਹੈ ਉਹ ਇੰਡੀਅਨ ਆਰਮੀ ਦੇ ਕੋਲ ਹੈ। ਹੁਣ ਸਾਧ ਸੰਗਤ ਜੀ, ਗੱਲ ਇਹ ਹੈ ਕਿ ਸਿੱਖ ਪੱਥਰ ਦਾ ਪੁਜਾਰੀ ਹੈ ਕਿ ਸ਼ਬਦ ਦਾ ਪੁਜਾਰੀ ਹੈ। ਸੋ ਇਸੇ ਸਥਾਨ ਦੇ ਅਗਲੇ ਸਾਈਡ ਜਦੋਂ ਸੰਗਤਾਂ ਆਉਂਦੀਆਂ ਨੇ ਤੇ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਨੇ ਤੇ ਇਤਿਹਾਸਿਕ ਸਥਾਨ ਹੋਣ ਦੇ ਕਾਰਨ ਗੁਰੂ ਸਾਹਿਬ ਜੀ ਦੇ ਨਾਲ ਲੱਗਾ ਇਹ ਪੱਥਰ ਸਾਡਾ ਹਿਸਟਰੀ ਦਾ ਇੱਕ ਹਿੱਸਾ ਹੋਣ ਕਾਰਨ ਇਹ ਜਿਹੜਾ ਪੱਥਰ ਹੈ, ਇਹ ਪਿਛਲੀ ਸਾਈਡ ਹੈ। ਸੋ ਇੱਥੇ ਦੇ ਲੋਕਲ ਲੋਕ ਇਹ ਮੰਨਦੇ ਨੇ ਕਿ ਉਹ ਰਾਖਸ਼ ਅੱਜ ਵੀ ਇਸੇ ਪੱਥਰ ਦੇ ਅੰਦਰ ਹੈ, ਲੇਕਿਨ ਸਿੱਖ ਧਰਮ, ਸਿੱਖ ਵਿਦਵਾਨ ਇਸ ਗੱਲ ਨੂੰ ਨਹੀਂ ਮੰਨਦੇ ਔਰ ਮੰਨਣਾ ਵੀ ਨਹੀਂ ਚਾਹੀਦਾ। ਕਿਉਂ ਨਹੀਂ ਮੰਨਣਾ ਚਾਹੀਦਾ? ਕਿਉਂਕਿ ਗੁਰੂ ਦਾ ਸ਼ਬਦ ਸਾਨੂੰ ਕਹਿੰਦਾ ਹੈ, ਗੁਰਬਾਣੀ ਦੇ ਵਿੱਚ ਸ਼ਬਦ ਆਂਦਾ ਹੈ, "ਪਾਤੀ ਤੋਰੈ ਮਾਲਨੀ, ਪਾਤੀ ਪਾਤੀ ਜੀਉ, ਜਿਸ ਪਾਹਨ ਕੋ ਪਾਤੀ ਤੋਰੈ, ਸੋ ਪਾਹਨ ਨਿਰਜੀਉ।" ਬੜੀ ਸੁੰਦਰ ਗੱਲ ਭਗਤ ਕਬੀਰ ਜੀ ਕਰਦੇ ਨੇ ਕਿ ਇੱਕ ਮਾਲਣ ਹੈ, ਉਹ ਫੁੱਲ ਤੋੜ ਤੋੜ ਕੇ, ਉਹ ਬਾਹਰੋਂ ਤੋੜ ਕੇ, ਜਿਹੜਾ ਕੁਦਰਤ ਨੇ ਆਪਣੀ ਖੁਸ਼ੀ ਦੇ ਵਿੱਚ ਉਹਨੂੰ ਪੈਦਾ ਕੀਤਾ ਹੈ ਔਰ ਪੂਰੀ ਕੁਦਰਤ ਨੂੰ ਉਹ ਖੁਸ਼ ਕਰ ਰਿਹਾ ਹੈ। ਤੇ ਇੱਕ ਜਦੋਂ ਫੁੱਲ ਤੋੜ ਕੇ ਅਸੀਂ ਇਸ ਪੱਥਰ ਦੇ ਅੱਗੇ ਚੜ੍ਹਾ ਦਈਏ, ਸੋ ਉਸ ਪੱਥਰ ਦੇ ਅੱਗੇ ਜਿਹੜਾ ਵੈਸੇ ਹੀ ਮਰਿਆ ਹੋਇਆ। ਦੂਸਰੇ ਪਾਸੇ ਗੁਰੂ ਸਾਹਿਬ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਨੇ, "ਜੋ ਪਾਥਰ ਕੋ ਕਹਤੇ ਦੇਵ, ਤਾਕੀ ਬਿਰਥਾ ਹੋਵੈ ਸੇਵ, ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਘਾਲ ਅਜਾਈਂ ਜਾਏ। ਠਾਕੁਰ ਹਮਰਾ ਸਦ ਬੋਲੰਤਾ, ਸਰਬ ਜੀਆਂ ਕੋ ਪ੍ਰਭ ਦਾਨ ਦੇਤਾ।" ਬੜੀ ਸੁੰਦਰ ਗੱਲ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਹੜੇ ਪੱਥਰ ਦੇ ਪੈਰੀਂ ਪੈਂਦੇ ਨੇ ਜਾਂ ਪੱਥਰ ਨੂੰ ਦੇਵ ਕਹਿੰਦੇ ਨੇ, ਉਹਨਾਂ ਦੀਆਂ ਕੀਤੀਆਂ ਹੋਈਆਂ ਸੇਵਾ ਸਾਰੀਆਂ ਹੀ ਬਿਫਲ ਜਾਂਦੀਆਂ, ਭਾਵ ਕਿ ਕਿਸੇ ਕੰਮ ਨਹੀਂ ਆਉਂਦੀਆਂ। ਤੇ ਸਤਿਗੁਰ ਕਹਿੰਦੇ ਨੇ ਜਿਹੜਾ ਮੇਰਾ ਠਾਕੁਰ ਹੈ, ਕੌਣ ਠਾਕੁਰ ਦੀ ਗੱਲ ਕਰਦੇ ਨੇ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ, ਪਰਮ ਪਿਤਾ ਪਰਮਾਤਮਾ ਦੀ। ਕਹਿੰਦੇ ਠਾਕੁਰ ਮੇਰਾ ਸਦ ਬੋਲੰਤਾ, ਮੇਰਾ ਜਿਹੜਾ ਗੁਰੂ ਹੈ, ਸ਼ਬਦ ਗੁਰੂ ਹੈ, ਉਹ ਸਦ ਬੋਲੰਤਾ, ਸਰਬ ਜੀਆਂ ਕੋ ਦਾਨ ਦੇਤਾ, ਉਹ ਸਾਰੀ ਜੀਆਂ ਨੂੰ ਦਾਨ ਦਿੰਦਾ ਹੈ। ਸ਼ਬਦ ਦੇ ਦੁਆਰਾ ਗੁਰੂ ਸਾਹਿਬ ਕਿਰਪਾ ਕਰਦੇ ਨੇ। ਸੋ ਸਾਧ ਸੰਗਤ ਜੀ, ਆਪ ਸਾਰੇ ਇਸ ਸ਼ਬਦ ਦੇ ਰਾਹੀਂ ਗੁਰੂ ਸਾਹਿਬ ਇੱਕ ਗੱਲ ਹੋਰ ਕਹਿੰਦੇ ਨੇ, ਉਹ ਪੱਥਰ ਦੇ ਵਿਚਾਰ ਦੇ ਵਿੱਚ ਇਹ ਗੱਲ ਕਹਿੰਦੇ ਨੇ, ਜੋ ਮ੍ਰਿਤਕ ਕੋ ਚੰਦਨ ਚੜ੍ਹਾਵੈ, ਉਸ ਤੇ ਕਹੋ ਕਵਨ ਫਲ ਪਾਵੈ। ਜੇ ਮ੍ਰਿਤਕ ਨੂੰ, ਮਰੇ ਹੋਏ ਇਨਸਾਨ ਨੂੰ ਚੰਦਨ ਦੇ ਨਾਲ ਉਹਦੇ ਚੰਦਨ ਦਾ ਲੇਪ ਲਾ ਦਿੱਤਾ ਜਾਏ ਤੇ ਜਾਂ ਉਹਦੇ ਕੋਲ ਚੰਦਨ ਰੱਖ ਦਿੱਤਾ ਜਾਏ, ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਉਹਦਾ ਕੁਛ ਨਹੀਂ, ਉਹਨੂੰ ਕੋਈ ਪਰਵਾਹ ਨਹੀਂ, ਭਾਵੇਂ ਚੰਦਨ ਰੱਖ ਦਿਓ, ਭਾਵੇਂ ਕੂੜੇ ਦਾ ਉਹਦੇ ਕੋਲ ਢੇਰ ਲਾ ਦਿਓ, ਉਹਨੂੰ ਨਾ ਖੁਸ਼ਬੂ ਨਾਲ ਮਤਲਬ ਹੈ, ਨਾ ਕਿਸੇ ਤਰੀਕੇ ਦੀ ਬਦਬੂ ਨਾਲ ਮਤਲਬ ਹੈ। ਸੋ ਗੁਰੂ ਸਾਹਿਬ ਨੇ ਸਾਨੂੰ ਕਿਹਦੇ ਨਾਲ ਰਲਾਇਆ ਹੈ? ਸਾਨੂੰ ਸ਼ਬਦ ਗੁਰੂ ਦੇ ਨਾਲ ਲਾਇਆ। ਤੇ ਸ਼ਬਦ ਗੁਰੂ ਦੇ ਅੰਗ ਸੰਗ ਰਹਿ ਕੇ ਅਸੀਂ, ਇਹ ਸਾਡੇ ਇਤਿਹਾਸਿਕ ਸਥਾਨ ਨੇ, ਹਿਸਟੋਰੀਕਲ ਪਲੇਸਿਸ ਨੇ, ਇਹ ਸਾਡੇ ਲਈ ਮਾਣ ਸਨਮਾਨ ਜਗ੍ਹਾ ਨੇ, ਰਿਸਪੈਕਟਫੁਲ ਪਲੇਸਿਸ ਨੇ। ਲੇਕਿਨ ਸਿੱਖ ਦਾ ਜਿਹੜਾ ਧਰਮ ਹੈ, ਸਿੱਖ ਦਾ ਜਿਹੜਾ ਨਿਸ਼ਚਾ ਹੈ ਪੂਰਾ ਹੀ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਉੱਤੇ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਜਿਹੜੇ ਨੇ, ਸਾਨੂੰ ਜੀਵਨ ਜੀਣ ਦੀ ਜਾਚ ਦੱਸਦੇ ਨੇ। ਸਿੱਖ ਦਾ ਜੀਵਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਸਿੱਖ ਦਾ ਕਿਰਦਾਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਉਹ ਜਿਹੜਾ ਉਹ ਸਾਰੇ ਮਾਲਕ ਉਹ ਸਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਇਹ ਦਾਤ ਬਖਸ਼ਿਸ਼ ਕਰਦੇ ਨੇ। ਸੋ ਸਾਧ ਸੰਗਤ ਜੀ, ਆਪ ਸਾਰੇ ਸਮੂਹ ਸੰਗਤਾਂ ਦਰਸ਼ਨ ਕਰ ਰਹੇ ਹੋ ਗੁਰੂਦੁਆਰਾ ਪੱਥਰ ਸਾਹਿਬ ਲੇਹ ਲਦਾਖ ਦੇ ਵਿੱਚ। ਇਹ ਪਾਵਨ ਸਥਾਨ ਹੈ ਜਿਹਦੇ ਆਪ ਜੀ ਨੇ ਦਰਸ਼ਨ ਕੀਤੇ ਨੇ। ਇਹ ਪੂਰਾ ਹੀ ਇੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਆਉਂਦੀਆਂ। ਸਾਲ ਦੇ ਵਿੱਚ ਲਗਭਗ ਅਪ੍ਰੈਲ ਤੋਂ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਤੇ ਨਵੰਬਰ ਤੱਕ ਸੰਗਤਾਂ ਆਉਂਦੀਆਂ ਨੇ। ਬਾਅਦ ਵਿੱਚ ਇੱਥੇ ਕਾਫੀ ਬਰਫ਼ ਪੈ ਜਾਂਦੀ ਹੈ। ਆਪ ਜੀ ਨਾਲ ਬਰਫ਼ ਦੀ ਵੀ ਵੀਡੀਓ ਇੱਕ ਸਾਂਝੀ ਕਰਾਂਗੇ।
ਜਿਹਦੇ ਚ ਆਪ ਦਰਸ਼ਨ ਕਰ ਸਕਦੇ ਹੋ ਕਿ ਜਦੋਂ ਇੱਥੇ ਬਰਫ਼ ਪੈ ਜਾਂਦੀ ਹੈ ਤੇ ਫਿਰ ਇੱਥੇ ਦਾ ਜਿਹੜਾ ਕਿਸ ਤਰੀਕੇ ਦੇ ਨਾਲ ਇੱਥੇ ਜੀਵਨ ਜੀਆ ਜਾਂਦਾ ਹੈ। ਸੋ ਸਾਧ ਸੰਗਤ ਜੀ, ਆਓ ਇੱਕ ਵਾਰ ਫਿਰ ਦਰਸ਼ਨ ਕਰੋ, ਦਰਸ਼ਨ ਕਰੋ ਪੱਥਰ ਸਾਹਿਬ ਜੀ ਦੇ, ਆਪ ਜੀ ਨੂੰ ਦਰਸ਼ਨ ਕਰਵਾਈਏ। ਨਾਲ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਜਿਹੜੇ ਘਟ ਘਟ ਕੇ ਮਾਲਕ ਨੇ, ਜਿਹੜੇ ਇੱਥੇ ਬਿਰਾਜਮਾਨ ਨੇ। ਇਸ ਬੰਜਰ ਇਲਾਕੇ ਦੇ ਵਿੱਚ ਗੁਰੂ ਸਾਹਿਬ ਨੇ ਇੱਥੇ ਇੰਨੀ ਕੁ ਕਿਰਪਾ ਕਰ ਰੱਖੀ ਹੈ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤ ਇੱਥੇ ਆਉਂਦੀ ਹੈ, ਦਰਸ਼ਨ ਕਰਦੀ ਹੈ, ਲੰਗਰ ਛਕਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਟੀਚਾ ਹੈ, ਜੋ ਸਾਡੇ ਸੁਨਹਿਰੀ ਉਪਦੇਸ਼ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਉਹਦਾ ਉਪਦੇਸ਼ ਇੱਥੋਂ ਲੈ ਕੇ ਜਾਂਦੀ ਹੈ ਤੇ ਆਪਣੇ ਜੀਵਨ ਨੂੰ ਸਫਲ ਕਰਦੀ ਹੈ। ਸੋ ਸਾਧ ਸੰਗਤ ਜੀ, ਆਪ ਸਾਰੀ ਚੜ੍ਹਦੀ ਕਲਾ ਦੇ ਵਿੱਚ ਰਹੋ, ਖੁਸ਼ੀਆਂ ਮਾਣੋ, ਆਓ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।